ਦਇਆ ਰਾਮ ਆਖਦਾ ਗੂਰਾਂ ਨੂੰ ਬੋਲ ਕੇ, ਸੱਚੀ ਗੱਲ ਦਾਤਾ ਜੀ ਸੁਣਾਵਾਂ ਖੋਲ ਕੇ। ਖੱਤਰੀ ਕਹਾਉਂਦੇ ਤੇ ਚਲਾਉਂਦੇ ਤੱਕੜੀ, ਨੰਗੀ ਤੇਗ ਦਾਤਾ ਜੀ ਕਦੇ ਨਾ ਪਕੜੀ, ਨੰਗੀ ਤੇਗ ਦਾਤਾ ਜੀ ਕਦੇ ਨਾ ਪਕੜੀ। ਚਿੜੀ ਉੜ ਜਾਵੇ ਤਾਂ ਲਹਿਰ ਖਾਵਦੇ, ਵੈਰੀ ਸੰਗ ਲੜਨ ਕਦੇ ਨਾ ਜਾਵਦੇ। ਮਾਰਨਾ ਕੀ ਸ਼ੇਰ ਮਰਦੀ ਨਾ ਮੱਕੜੀ, ਨੰਗੀ ਤੇਗ ਦਾਤਾ ਜੀ ਕਦੇ ਨਾ ਪਕੜੀ, ਨੰਗੀ ਤੇਗ ਦਾਤਾ ਜੀ ਕਦੇ ਨਾ ਪਕੜੀ। ਸੁਣ ਕੇ ਲੜਾਈ ਜੂੜ ਦੰਦੇ ਜਾਂਦੇ ਦੰਦ ਜੀ, ਸੁਣ ਕੇ ਲੜਾਈ ਜੂੜ ਜਾਂਦੇ ਦੰਦ ਜੀ। ਅਸੀਂ ਅੱਖੀਂ ਵੇਖਿਆ ਕਦੇ ਨਾ ਜੰਗ ਜੀ। ਪੈਂਦੀ ਨਾ ਦਲੇਰੀ ਵੱਢ ਦਈਏ ਲੱਕੜੀ, ਨੰਗੀ ਤੇਗ ਦਾਤਾ ਜੀ ਕਦੇ ਨਾ ਪਕੜੀ, ਨੰਗੀ ਤੇਗ ਦਾਤਾ ਜੀ ਕਦੇ ਨਾ ਪਕੜੀ। ਲੜਦੇ ਲੜਾਈ ਜੱਟ ਰਾਜਪੂਤ ਜੀ, ਹੁੰਦੇ ਨੇ ਰਠੌਰ ਬੜੇ ਮਜ਼ਬੂਤ ਜੀ। ਸਾਡੀ ਜਾਤ ਏਦਾਂ ਜੁ ਮਤੀਰਾ ਕੱਕੜੀ, ਨੰਗੀ ਤੇਗ ਦਾਤਾ ਜੀ ਕਦੇ ਨਾ ਪਕੜੀ, ਨੰਗੀ ਤੇਗ ਦਾਤਾ ਜੀ ਕਦੇ ਨਾ ਪਕੜੀ। ਅਸੀਂ ਸ਼ੇਰ ਹੁੰਦੇ ਵਿੱਚ ਹੀ ਦੁਕਾਨ ਦੇ, ਪੀਰੀ ਪਾਉਣ ਜੋਗੇ ਵਿੱਚ ਨਾਮਦਾਨ ਦੇ। ਅਸੀਂ ਸ਼ੇਰ ਹੁੰਦੇ ਵਿੱਚ ਹੀ ਦੁਕਾਨ ਦੇ, ਪੀਰੀ ਪਾਉਣ ਜੋਗੇ ਵਿੱਚ ਨਾਮਦਾਨ ਦੇ। ਖਾੜੇ ਵਿੱਚ ਖੇਡੇ ਨਾ ਲਗਾਈ ਜੱਕੜੀ, ਨੰਗੀ ਤੇਗ ਦਾਤਾ ਜੀ ਕਦੇ ਨਾ ਪਕੜੀ।
ਸਾਡਾ ਹੈ ਵਪਾਰ ਵਣਜ ਵਪਾਰ ਦਾ, ਲਾਡਲਾ ਰਵੇਲਾ ਪੁੱਤ ਸਾਹੂਕਾਰ ਦਾ। ਆਪਣਾ ਬਣਾ ਲੈ ਗਲ ਪਾ ਲੈ ਪਗੜੀ, ਨੰਗੀ ਤੇਗ ਦਾਦਾ ਜੀ ਕਦੇ ਨਾ ਪਕੜੀ, ਨੰਗੀ ਤੇਗ ਦਾਦਾ ਜੀ ਕਦੇ ਨਾ ਪਕੜੀ। ਆਪਣੇ ਰੰਗਾਂ 'ਚ ਮੈਨੂੰ ਲਵੋ ਰੰਗ ਜੀ, ਲੜਨ ਲੜਾਉਣ ਦਾ ਸਿਖਾ ਦਿਓ ਢੰਗ ਜੀ। ਆਪਣੇ ਰੰਗਾਂ 'ਚ ਮੈਨੂੰ ਲਵੋ ਰੰਗ ਜੀ, ਲੜਨੇ ਲੜਾਉਣੇ ਦਾ ਸਿਖਾ ਦਿਓ ਢੰਗ ਜੀ। ਮੋਹਨ ਸਿੰਘ ਬੰਨ੍ਹ ਲੈ ਸ਼ਹੀਦੀ ਰੱਖੜੀ, ਮੋਹਨ ਸਿੰਘ ਬੰਨ੍ਹ ਲੈ ਸ਼ਹੀਦੀ ਰੱਖੜੀ, ਨੰਗੀ ਤੇਗ ਦਾਦਾ ਜੀ ਕਦੇ ਨਾ ਪਕੜੀ, ਨੰਗੀ ਤੇਗ ਦਾਦਾ ਜੀ ਕਦੇ ਨਾ ਪਕੜੀ।